ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਅੱਗੇ ਸ਼ਬਦ ਪਤਾ ਕੀ ਆਇਆ? ਕਹਿੰਦੇ ਪੱਕਾ ਮਿੱਤਰ, ਪੱਕਾ ਸੰਗੀ ਤੇਰਾ ਕੇਵਲ ਵਾਹਿਗੁਰੂ ਦਾ ਨਾਮ ਹੈ। ਇੱਕ ਮਿੱਤਰ ਦੁਨਿਆਵੀ ਤੌਰ ਤੇ ਬਣਾਉਨੇ ਆ ਨਾ ਜੀ ਅਸੀਂ, ਦੁਨਿਆਵੀ ਤੌਰ ਤੇ ਸਾਡੇ ਬੜੇ ਦੋਸਤ ਬਣ ਜਾਂਦੇ ਨੇ, ਮਿੱਤਰ ਬਣ ਜਾਂਦੇ ਨੇ, ਪਿਆਰੇ ਬਣ ਜਾਂਦੇ ਆ। ਬਹੁਤ ਕਹਿਣਗੇ ਆਹ ਵੀ ਮੇਰਾ ਮਿੱਤਰ ਆ, ਆਹ ਵੀ ਮੇਰਾ ਮਿੱਤਰ ਆ। ਤੁਸੀਂ ਕਦੇ ਪਰਤਿਆ ਕੇ ਵੇਖਿਓ, ਜਦੋਂ ਬੰਦਾ ਮੁਸੀਬਤ ਵਿੱਚ ਹੋਵੇ ਨਾ ਜੀ, ਆਪਾਂ ਮੋਬਾਈਲ ਫੋਨ ਤੋਂ ਸਭ ਤੋਂ ਪਹਿਲਾਂ ਉਸ ਮਿੱਤਰ ਦਾ, ਉਸ ਦੋਸਤ ਦਾ ਨੰਬਰ ਡਾਇਲ ਕਰਦੇ ਹਾਂ ਜਿਹੜਾ ਆਪਣੇ ਨੇੜੇ ਹੁੰਦਾ, ਵੀ ਆਪਾਂ ਨੂੰ ਪਤਾ ਵੀ ਆਪਣੇ ਕੰਮ ਆ ਸਕਦਾ ਹੈ। ਕਈ ਵਾਰ ਅਕਸਰ ਇਸ ਤਰ੍ਹਾਂ ਵਾਪਰਿਆ ਹੈ, ਮੁਸੀਬਤ ਵਿੱਚ ਕਈ ਵਾਰ ਜਾਨ ਤੋਂ ਪਿਆਰੇ, ਜਿਨ੍ਹਾਂ ਤੋਂ ਜਾਨ ਨਿਛਾਵਰ ਕਰਦੇ ਸੀ, ਕੁਰਬਾਨ ਕਰਦੇ ਸੀ, ਮੁਸੀਬਤ ਵਿੱਚ ਕਈ ਵਾਰ ਉਹ ਵੀ ਪਾਸਾ ਵੱਟ ਲੈਂਦੇ ਆ। ਮਹਾਰਾਜ ਨੂੰ ਪੁੱਛੀਏ, ਮਹਾਰਾਜ ਦੁਨੀਆ ਅੰਦਰ ਮਿੱਤਰ ਕਿੰਨਾ ਕੁ ਚਿਰ ਬਣੇ ਰਹਿੰਦੇ ਆ? ਮਹਾਰਾਜ ਭਗਤ ਕਬੀਰ ਸਾਹਿਬ ਜੀ ਪਤਾ ਕੀ ਕਹਿੰਦੇ? ਕਹਿੰਦੇ ਕਬੀਰ ਸੂਖ ਨਾ ਇਹ ਜੁਗ ਕਰੇ ਜੇ ਬਹੁਤੇ ਮੀਤ। ਬਹੁਤੇ ਮਿੱਤਰ ਵਾਲਾ ਬੰਦਾ ਸੁਖੀ ਥੋੜਾ ਹੁੰਦਾ ਜੀ। ਜੋ ਚਿਤ ਰਾਖੈ ਏਕ ਸਿਉ ਤੇ ਸੁਖ ਪਾਵੈ ਨੀਤ। ਇੱਕ ਥਾਂ ਤੇ ਮਹਾਰਾਜ ਨੇ ਵੀ ਲਿਖਿਆ, ਮਹਾਰਾਜ ਕਹਿੰਦੇ ਜਿੱਚਰ ਪਹਿਨਣ ਖਾਵਣੇ ਤਿੱਚਰ ਰੱਖਣ ਗੰਢ। ਹੁੰਦੇ ਆ ਜੀ ਇਸ ਤਰ੍ਹਾਂ ਦੇ ਦੋਸਤ। ਮਹਾਰਾਜ ਦੀ ਬਾਣੀ ਦਾ ਕੱਲਾ ਕੱਲਾ ਸ਼ਬਦ ਸੱਚ ਹੈ। ਕਹਿੰਦੇ ਕਈ ਮਿੱਤਰ ਇਸ ਤਰ੍ਹਾਂ ਦੇ ਹੁੰਦੇ ਆ, ਜਦੋਂ ਤੁਹਾਡੀ ਜੇਬ ਭਾਰੀ ਹੋਵੇ, ਚਾਰ ਪੈਸੇ ਕੋਲ ਹੋਣ ਤੁਹਾਡੇ, ਵੱਡੀ ਗੱਡੀ ਹੋਵੇ, ਵੱਡਾ ਨਾਮ ਬਣਿਆ ਹੋਵੇ, ਪਦਾਰਥ ਤੁਹਾਡੇ ਕੋਲ ਹੋਣ, ਚੰਗੀ ਪ੍ਰਾਪਰਟੀ ਹੋਵੇ, ਕਹਿੰਦੇ ਹਜ਼ਾਰਾਂ ਲੋਕ ਤੁਹਾਡੇ ਪਿੱਛੇ ਤੁਰਨਗੇ। ਜਿੱਚਰ ਪਹਿਨਣ ਖਾਵਣੇ ਤਿੱਚਰ ਰੱਖਣ ਗੰਢ। ਗੰਢ ਦਾ ਅਰਥ ਪਤਾ ਕੀ ਹੁੰਦਾ ਜੀ? ਪਿਆਰ। ਜਿੰਨਾ ਚਿਰ ਪਹਿਨਣ ਨੂੰ ਚੰਗਾ ਹੋਵੇ, ਖਾਣ ਨੂੰ ਚੰਗਾ ਹੋਵੇ, ਮਹਾਰਾਜ ਕਹਿੰਦੇ ਉਤਨਾ ਚਿਰ ਗੰਢ ਬਣੀ ਰਹਿੰਦੀ ਹੈ, ਪਿਆਰ ਬਣਿਆ ਰਹਿੰਦਾ। ਅੱਗੇ ਸ਼ਬਦ ਆਇਆ, ਜਿਤ ਦਿਨ ਕਿਛੂ ਨਾ ਹੋਵਈ ਤਿਤ ਦਿਨ ਬੋਲਣ ਗੰਧ, ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਕਹਿੰਦੇ ਆਹ ਵੇਖੋ, ਮਨਮੁਖ ਬੰਦੇ ਦੀ ਦੋਸਤੀ ਕੇਵਲ ਪੈਸੇ ਤੱਕ ਹੁੰਦੀ ਹੈ, ਪਦਾਰਥਾਂ ਤੱਕ ਹੁੰਦੀ ਹੈ। ਇੰਨੀ ਕੁ ਮਿੱਤਰਤਾ ਸੀ, ਇੰਨੀ ਕੁ ਦੋਸਤੀ ਸੀ। ਮੈਨੂੰ ਇਤਿਹਾਸ ਵਿੱਚ ਇੱਕ ਛੋਟੀ ਜਿਹੀ ਸਾਖੀ ਯਾਦ ਆ ਗਈ, ਮੈਂ ਤੁਹਾਡੇ ਨਾਲ ਸਾਂਝੀ ਕਰ ਦਵਾਂ। ਬੜੀ ਪਿਆਰੀ ਸਾਖੀ ਹੈ। ਗੱਲ ਚੱਲ ਰਹੀ ਸੀ ਮਿੱਤਰਤਾਈ ਦੀ, ਦੋਸਤੀ ਦੀ। ਠੀਕ ਹੈ ਜੀ, ਆਪਾਂ ਸਾਰੇ ਭੈਣ ਭਰਾ ਦੋਸਤ ਮਿੱਤਰ ਬੈਠੇ ਆ, ਇੱਕ ਦੂਜੇ ਨੂੰ ਦੋਸਤ ਬਣਾਉਨੇ ਆ, ਮਿੱਤਰ ਬਣਾਉਨੇ ਆ। ਐਸੇ ਮਿੱਤਰ ਹੁੰਦੇ ਜਿਹੜੇ ਮੁਸੀਬਤ ਦੇ ਵਿੱਚ ਨਾਲ ਵੀ ਖੜਦੇ ਆ, ਐਸੇ ਵੀ ਹੁੰਦੇ ਕਈ ਵਾਰ ਆਪਣੇ ਨਹੀਂ ਖੜਦੇ, ਬੇਗਾਨੇ ਖੜ ਜਾਂਦੇ ਆ।
ਦੁਨੀਆਦਾਰੀ ਅੰਦਰ ਬਹੁਤ ਕੁਝ ਵਾਪਰਦਾ। ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਬਦ ਤੋਂ ਮੈਂ ਗੱਲ ਸ਼ੁਰੂ ਕਰ ਰਿਹਾ ਸੀ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਬੜੇ ਪਿਆਰੇ ਵਚਨ ਕੀਤੇ। ਗੁਰੂ ਤੇਗ ਬਹਾਦਰ ਸਾਹਿਬ ਪਤਾ ਕੀ ਕਹਿੰਦੇ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਣੇ ਬਚਨ ਵਿੱਚ ਕਹਿੰਦੇ, ਜਦੋਂ ਬੰਦੇ ਕੋਲ ਸਭ ਕੁਝ ਹੋਵੇ ਨਾ ਜੀ, ਉਦੋਂ ਬਹੁਤ ਚਾਰੇ ਪਾਸੇ ਬੰਦੇ ਨੂੰ ਘੇਰ ਕੇ ਰੱਖਦੇ ਆ। ਜਦੋਂ ਵਿਪਤਾ ਆ ਜਾਵੇ ਨਾ, ਸਾਰੇ ਦੂਰ ਭੱਜ ਜਾਂਦੇ ਆ। ਇਤਿਹਾਸ ਵਿੱਚੋਂ ਇੱਕ ਬਹੁਤ ਵੱਡੀ ਮਿਸਾਲ ਮੈਂ ਆਪ ਜੀ ਨਾਲ ਸਾਂਝੀ ਕਰ ਦਵਾਂ। ਦੁਨੀਆ ਦੇ ਉੱਤੇ ਇੱਕ ਮਿੱਤਰਤਾ ਹੀ ਐਸੀ ਹੈ ਜਿਹਨੂੰ ਇਤਿਹਾਸ ਵਿੱਚ ਇਸ ਤਰ੍ਹਾਂ ਲਿਖਿਆ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇੱਕ ਮਿੱਤਰਤਾ ਹੀ ਐਸੀ ਹੈ, ਇਤਿਹਾਸ ਵਿੱਚ ਲਿਖਿਆ ਮਿਲਦਾ, ਜ਼ਿੰਦਗੀ ਦੇ 54 ਸਾਲ, 54 ਸਾਲ ਬਹੁਤ ਹੁੰਦੇ ਆ ਜੀ, ਥੋੜੇ ਨਹੀਂ ਹੁੰਦੇ। ਜ਼ਿੰਦਗੀ ਦੇ 54 ਸਾਲ bhai mardana ਤੇ guru nanak ਬਾਬਾ ਜੀ ਇਕੱਠੇ ਰਹੇ ਆ। ਇਤਿਹਾਸ ਆ ਸਾਡੇ ਕੋਲ। ਹੁਣ ਤੁਸੀਂ ਕਹੋਗੇ ਵੀ ਮਹਾਰਾਜ ਨੇ ਪੈਂਡਾ ਵੀ ਬਹੁਤ ਤੈਅ ਕੀਤਾ, ਬੜੀਆਂ ਥਾਵਾਂ ਤੇ ਗਏ, ਬੜੇ ਲੋਕਾਂ ਨੂੰ ਮਿਲੇ, ਬੜੇ ਲੋਕ ਸਤਿਕਾਰ ਵੀ ਦਿੰਦੇ ਸੀ, ਪਿਆਰ ਵੀ ਕਰਦੇ ਸੀ, ਤੇ ਬੜੇ ਲੋਕ ਵੱਟੇ ਤੱਕ ਵੀ ਮਾਰ ਦਿੰਦੇ ਸੀ। ਜਿੰਨਾ ਪੈਂਡਾ guru nanak ਸਾਹਿਬ ਨੇ ਤੈਅ ਕੀਤਾ, ਓਨਾ ਹੀ ਪੈਂਡਾ bhai mardana ਜੀ ਨੇ ਤੈਅ ਕੀਤਾ। ਇਤਿਹਾਸ ਵਿੱਚ ਸਾਖੀਕਾਰ ਨੇ ਬੜੀ ਪਿਆਰੀ ਸਾਖੀ ਲਿਖੀ, ਕਹਿੰਦੇ ਇੱਕ ਦਿਨ ਧੰਨ guru nanak ਪਿਤਾ ਜੀ ਤਲਵੰਡੀ ਨਗਰ ਦੇ ਵਿੱਚ ਟਹਿਲ ਰਹੇ ਸੀ, ਆਪਣੇ ਪਿੰਡ ਵਿੱਚ, ਆਪਣੇ ਨਗਰ ਵਿੱਚ। ਸਤਿਗੁਰੂ ਮਹਾਰਾਜ ਜਦੋਂ ਤੁਰਦੇ ਤੁਰਦਿਆਂ ਦੀ ਨਜ਼ਰ ਇੱਕ ਬਰੋਟੇ ਥੱਲੇ ਪਈ, ਇੱਕ ਬਰੋਟੇ ਦੇ ਹੇਠ ਇੱਕ ਅਜਨਬੀ ਪੁਰਖ ਰਬਾਬ ਨੂੰ ਵਜਾ ਰਿਹਾ ਸੀ। ਰਬਾਬ, ਜਿਨ੍ਹਾਂ ਨੂੰ ਸੰਗੀਤ ਬਾਰੇ ਜਾਣਕਾਰੀ ਉਹਨਾਂ ਨੂੰ ਪਤਾ ਵੀ ਰਬਾਬ ਦੀਆਂ ਧੁਨਾਂ ਕਿੰਨੀਆਂ ਮਿੱਠੀਆਂ ਹੁੰਦੀਆਂ। ਤੇ ਮਹਾਰਾਜ ਸਤਿਗੁਰੂ guru nanak ਮਹਾਰਾਜ ਕੋਲ ਦੀ ਲੰਘੇ ਜਾ ਰਹੇ ਸੀ। ਜਦੋਂ ਰਬਾਬ ਦੀ ਆਵਾਜ਼, ਮਿੱਠੀ ਮਿੱਠੀ ਆਵਾਜ਼ ਮਹਾਰਾਜ ਦੇ ਕੰਨਾਂ 'ਚ ਪਈ ਨਾ, ਮਹਾਰਾਜ ਖਲੋ ਗਏ। ਸਤਿਗੁਰ ਸੱਚੇ ਪਾਤਸ਼ਾਹ ਨੇ ਉਧਰ ਵੱਲ ਰੁਖ ਕੀਤਾ ਤੇ ਮਹਾਰਾਜ ਕੋਲ ਚਲੇ ਗਏ। ਸਤਿਗੁਰੂ ਜੀ ਨੇ ਬੜੇ ਸਤਿਕਾਰ ਸਹਿਤ ਆਖਿਆ, ਭਾਈ ਪੁਰਖਾ, ਬੜੀ ਸੋਹਣੀ ਰਬਾਬ ਵਜਾਉਣਾ ਹੈ, ਬਹੁਤ ਅੱਛੀ ਰਬਾਬ ਵਜਾਉਣਾ ਹੈ। ਤੇ ਜਦੋਂ ਇਹ ਗੱਲ ਕਹੀ ਨਾ, ਸਾਖੀਕਾਰ ਲਿਖਦੇ ਆ, ਕਹਿੰਦੇ bhai mardana ਜੀ ਨੇ ਜਦੋਂ ਪਹਿਲੀ ਵਾਰ ਸੁਣਿਆ ਵੀ ਕਿਸੇ ਨੇ ਮੇਰੀ ਤਾਰੀਫ ਕੀਤੀ ਹੈ, ਮੇਰੇ ਗੁਣ ਦੀ ਕਦਰ ਕੀਤੀ ਹੈ, ਤੇ bhai mardana ਜੀ ਰੋਣ ਲੱਗ ਪਏ। ਕੈਸਾ ਖੇਡ ਵਾਪਰਿਆ। ਤੇ ਮਹਾਰਾਜ ਕਹਿੰਦੇ, ਭਾਈ ਮੈਂ ਤੈਨੂੰ ਕੁਝ ਨਹੀਂ ਕਿਹਾ, ਮੈਂ ਤੇਰੀ ਤਾਰੀਫ ਕੀਤੀ ਹੈ, ਤੇਰੇ ਗੁਣ ਦੀ ਕਦਰ ਕੀਤੀ ਹੈ, ਇਹਦੇ ਵਿੱਚ ਰੋਣ ਵਾਲੀ ਕਿਹੜੀ ਗੱਲ ਹੈ? ਅੱਗੋਂ ਮਰਦਾਨੇ ਦਾ ਜਵਾਬ ਬੜਾ ਕਮਾਲ ਦਾ ਸੀ। ਕਹਿੰਦੇ ਧੰਨ guru nanak ਮਹਾਰਾਜ ਜੀ, ਤੁਸੀਂ ਤਾਰੀਫ ਕੀਤੀ ਹੈ, ਤੁਸੀਂ ਕਦਰ ਕੀਤੀ ਹੈ, ਮੈਂ ਤੁਹਾਡਾ ਵੀ ਬੜਾ ਸਤਿਕਾਰ ਕਰਦਾ। ਅੱਜ ਪਹਿਲੀ ਵਾਰ ਕਿਸੇ ਨੇ ਇਹ ਸ਼ਬਦ ਕਿਹਾ ਭਾਈ, ਪਹਿਲੀ ਵਾਰ ਬੜੇ ਪਿਆਰ ਨਾਲ ਕਿਸੇ ਨੇ ਮੈਨੂੰ ਬੁਲਾਇਆ, ਕਹਿੰਦੇ ਮਹਾਰਾਜ ਰਬਾਬ ਮੈਂ ਅੱਜ ਦਾ ਨਹੀਂ ਵਜਾਉਂਦਾ, ਮੇਰੇ ਪਿਤਾ ਪੁਰਖੀ ਕਿੱਤਾ ਸਾਡਾ ਏ, ਅਸੀਂ ਤਾਂ ਸ਼ੁਰੂ ਤੋਂ ਰਬਾਬ ਵਜਾਉਂਦੇ ਆ, ਸਾਡਾ ਤਾਂ ਗੀਤ ਸੰਗੀਤ ਸ਼ੁਰੂ ਤੋਂ ਚੱਲਦਾ ਆ ਰਿਹਾ। ਪੁਰਾਣੇ ਸਮੇਂ ਅੰਦਰ ਲੋਕਾਂ ਦੇ ਵਿਆਹ ਸ਼ਾਦੀਆਂ ਹੁੰਦੇ ਸੀ, ਉਹਨਾਂ ਸਮਿਆਂ ਵਿੱਚ ਜਿਹੜਾ ਮਿਰਾਸੀ ਪਰਿਵਾਰ ਹੁੰਦਾ ਸੀ ਨਾ ਜੀ, ਉਹ ਲੋਕਾਂ ਦੇ ਵਿਆਹਾਂ 'ਚ ਜਾ ਕੇ ਉਹ ਗਾਉਣ ਵਜਾਣ ਕਰਦੇ ਸੀ ਵਿਚਾਰੇ, ਉਹਨਾਂ ਦੀ ਰੋਜੀ ਰੋਟੀ ਸੀ। bhai mardana ਜੀ ਵੀ ਉਹਨਾਂ ਸਮਿਆਂ ਦੇ ਵਿੱਚ ਨਾ ਜੀ ਰਬਾਬ ਵਜਾਇਆ ਕਰਦੇ ਸੀ ਲੋਕਾਂ ਦੇ ਵਿਆਹਾਂ 'ਚ ਜਾ ਕੇ। bhai mardana ਜੀ ਨੇ ਆਪਣੀ ਸਾਰੀ ਸਟੋਰੀ ਸੁਣਾਈ ਬਾਬੇ ਨੂੰ, ਕਹਿੰਦੇ guru nanak ਪਿਤਾ ਜੀ, guru nanak ਬਾਬਾ ਜੀ, ਅੱਜ ਪਹਿਲੀ ਵਾਰ ਕਿੰਨਾ ਸਤਿਕਾਰ ਮਿਲਿਆ, ਮੇਰਾ ਮਨ ਨੂੰ ਵੀ ਹੌਸਲਾ ਜਿਹਾ ਮਿਲ ਗਿਆ ਵੀ ਕੋਈ ਤਾਂ ਕਦਰ ਕਰਦਾ ਗੁਣ ਦੀ, ਕਿਸੇ ਨੂੰ ਤਾਂ ਕਦਰ ਹੈ। ਮਹਾਰਾਜ ਨੇ ਪੁੱਛਿਆ ਜੀ ਰੋ ਕਿਉਂ ਰਹੇ ਸੀ? ਕਹਿੰਦੇ ਰੋਣ ਦਾ ਕਾਰਨ ਇਹ ਸੀ ਮਹਾਰਾਜ, ਕਹਿੰਦੇ ਇਸ ਰੋਜੀ ਦੇ ਬਦਲੇ, ਇਸ ਰਬਾਬ ਵਜਾਉਣ ਦੇ ਬਦਲੇ ਲੋਕ ਚਾਰ ਪੈਸੇ ਦੇ ਦਿੰਦੇ ਆ, ਸਤਿਕਾਰ ਚਾਰ ਪੈਸੇ ਦਿੰਦੇ ਆ, ਪਰ ਇੰਨਾ ਸਤਿਕਾਰ ਨਹੀਂ ਕੋਈ ਦਿੰਦਾ ਜਿੰਨਾ ਸਤਿਕਾਰ ਤੁਸਾਂ ਦੇ ਦਿੱਤਾ। ਕਹਿੰਦੇ ਕੀ ਗੱਲ ਹੋ ਗਈ? ਕਹਿੰਦੇ ਮਹਾਰਾਜ ਲੋਕਾਂ ਦੀ ਨਿਗਾਹ ਬੜੇ ਹੋਰ ਤਰ੍ਹਾਂ ਦੀ ਹੈ, ਕਿਉਂਕਿ ਲੋਕ ਓਪਰੀ ਨਿਗਾਹ ਨਾਲ ਵਹਿੰਦੇ ਆ। ਬਾਣੀ ਦਾ ਕਥਨ ਕੀ ਕਹਿੰਦਾ? ਬਾਣੀ ਕਹਿੰਦੀ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਬਾਣੀ ਤਾਂ ਕਹਿੰਦੀ ਹੈ ਇੱਕ ਪ੍ਰਮਾਤਮਾ ਨੇ ਸਭ ਨੂੰ ਪੈਦਾ ਕੀਤਾ ਹੈ, ਇੱਕ ਪ੍ਰਮਾਤਮਾ ਸਭ ਨੂੰ ਬਣਾਉਣ ਵਾਲਾ ਹੈ। ਮਹਾਰਾਜ ਨੇ ਇਨਸਾਨ ਪੈਦਾ ਕੀਤਾ ਹੈ, ਕਿਸੇ ਬੰਦੇ ਦੀ ਜਾਤ ਨਹੀਂ ਬਣਾਈ। ਚੇਤੇ ਰੱਖਿਓ, ਜਿਸ ਦਿਨ ਗੁਰੂ ਗ੍ਰੰਥ ਸਾਹਿਬ ਵਿੱਚੋਂ ਇਹ ਧਰਮ ਦੀ ਪਰਿਭਾਸ਼ਾ ਸੰਸਾਰ ਨੂੰ, ਕੌਮ ਨੂੰ ਸਮਝ ਆ ਗਈ, ਲੋਕਾਂ ਨੂੰ ਸਮਝ ਆ ਗਈ, ਉਸੇ ਦਿਨ ਸਾਡਾ ਵਿਕਾਸ ਹੋ ਜਾਊਗਾ। ਜਿਸ ਦਿਨ ਨਾ ਬਾਬੇ ਨਾਨਕ ਦੀ ਜਪਜੀ ਸਾਹਿਬ ਦੀ ਬਾਣੀ ਸਮਝ ਆ ਗਈ, ਕਿਮ ਸਚਿਆਰਾ ਹੋਈਐ, ਕਿਮ ਕੂੜੈ ਤੁਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਅਸੀਂ ਤਾਂ ਧਰਮਾਂ ਦੇ ਝਗੜੇ ਵਿੱਚ ਪੈ ਗਏ, ਜਾਤਾਂ ਦੇ ਝਗੜੇ ਵਿੱਚ ਪੈ ਗਏ, ਵੱਡੇ ਛੋਟੇ ਦੇ ਝਗੜੇ ਵਿੱਚ ਪੈ ਗਏ। ਬਾਬੇ ਨਾਨਕ ਦਾ ਇੱਕ ਓੰਕਾਰ ਕੀ ਸਿਖਾਉਂਦਾ? ਐ ਬੰਦਿਆ ਚੰਗਾ ਇਨਸਾਨ ਬਣ ਕੇ ਜਿਉਣਾ ਸਿੱਖ, ਚੰਗਾ ਇਨਸਾਨ ਬਣ। ਮਹਾਰਾਜ ਨੇ ਗੁਣ ਦੀ ਤਾਰੀਫ ਕੀਤੀ, ਕਦਰ ਕੀਤੀ, ਮਰਦਾਨੇ ਦੀ ਅੱਖਾਂ ਪੂੰਝੀਆਂ ਤੇ ਮਹਾਰਾਜ ਨੇ ਛਾਤੀ ਨਾਲ ਲਾ ਲਿਆ। ਇਤਿਹਾਸ ਵਿੱਚ ਜ਼ਿਕਰ ਮਿਲਦਾ bhai mardana ਜੀ guru nanak ਮਹਾਰਾਜ ਜੀ ਤੋਂ 9 ਸਾਲ 2 ਮਹੀਨੇ ਵੱਡੇ ਸੀ ਉਮਰ ਦੇ ਵਿੱਚ। bhai mardana ਜੀ ਮਹਾਰਾਜ ਤੋਂ 9 ਸਾਲ 2 ਮਹੀਨੇ ਵੱਡੇ, ਤੇ ਗੁਰੂ ਸਾਹਿਬ ਜੀ ਨੇ ਫਿਰ ਗੱਲ ਛੇੜੀ, ਕਹਿੰਦੇ ਭਾਈ ਸਾਹਿਬ ਜੇ ਆਪਾਂ ਇਸੇ ਰਬਾਬ ਦੇ ਨਾਲ ਧੁਰ ਕੀ ਬਾਣੀ ਗਾਈਏ, ਰੱਬ ਦੀ ਬਾਣੀ ਗਾਈਏ, ਅਕਾਲੀ ਬਾਣੀ ਗਾਈਏ। ਕਹਿੰਦੇ ਮੇਰੇ ਨਾਲ ਤੁਰੇਂਗਾ ਤੂੰ? ਮਰਦਾਨੇ ਦੇ ਮਨ ਅੰਦਰ ਦੋ ਚਾਰ ਸਵਾਲ ਪੈਦਾ ਹੋਏ। ਕਹਿੰਦੇ ਬਾਬਾ ਜੀ ਤੁਸੀਂ ਪਟਵਾਰੀ ਦੇ ਬੇਟੇ, ਤੁਹਾਡਾ ਕਾਰੋਬਾਰ ਵੱਡਾ, ਤੁਸੀਂ ਜ਼ਮੀਨਾਂ ਦੇ ਮਾਲਕ, ਤੁਹਾਡੇ ਕੋਲ ਕਿੰਨੀ ਜ਼ਮੀਨ ਹੈ, ਮਾਲ ਡੰਗਰ। ਕਹਿੰਦੇ ਮੈਂ ਗਰੀਬੜਾ ਜਿਹਾ ਬੰਦਾ, ਮੇਰੇ ਪਰਿਵਾਰ ਦਾ ਕੀ ਬਣਨਾ ਹੈ? ਸਜਾਦਾ ਰਜਾਦਾ ਮਰਦਾਨਾ ਜੀ ਦੇ ਬੇਟੇ। ਮਹਾਰਾਜ ਕਹਿੰਦੇ ਪਰਿਵਾਰ ਦੀ ਚਿੰਤਾ ਨਾ ਕਰ ਭਾਈ, ਪਰਿਵਾਰ ਵੀ ਪਲੇਗਾ, ਇੱਕ ਵਾਰ ਹਾਂ ਕਰ ਤੂੰ, ਆ ਇਸ ਰਬਾਬ ਨਾਲ ਲੋਕਾਂ ਅੰਦਰ ਸੱਚ ਦਾ ਸੁਨੇਹਾ ਦੇਣ ਚੱਲੀਏ। ਕਿਉਂਕਿ ਰਬਾਬ ਵਾਲੇ ਨੂੰ ਮਹਾਰਾਜ ਨੇ ਨਾਲ ਲਿਆ ਜੀ। ਕਿਉਂਕਿ ਆਮ ਕਰਕੇ ਵੇਖੋ ਨਾ, ਜਦੋਂ ਕੋਈ ਮਿਊਜ਼ਿਕ ਵੱਜਦਾ ਹੋਵੇ, ਕੋਈ ਸੰਗੀਤ ਚੱਲਦਾ ਹੋਵੇ, ਕੋਈ ਵੀ ਟਿਊਨ ਚੱਲਦੀ ਹੋਵੇ, ਬੰਦੇ ਦਾ ਮਨ ਬੜਾ ਉਹ ਹੈ, ਬੰਦੇ ਦਾ ਮਨ ਇੱਕ ਦਮ ਖਲੋ ਜਾਂਦਾ ਵੀ ਸੁਣੀਏ। ਇਹ ਮਹਾਰਾਜ ਦਾ ਤਰੀਕਾ ਹੀ ਸੀ। ਗੁਰੂ ਸਾਹਿਬ ਨੇ ਜਦੋਂ ਸ਼ੁਰੂਆਤ ਕੀਤੀ, ਕੀਰਤਨ ਤੋਂ ਸ਼ੁਰੂ ਕੀਤੀ। ਧੰਨ guru nanak ਮਹਾਰਾਜ ਜਿੱਥੇ ਵੀ ਜਾਂਦੇ ਸੀ, ਭਾਵੇਂ ਬਗਦਾਦ ਦੀ ਧਰਤੀ ਹੈ, ਮੱਕਾ, ਮਦੀਨਾ, ਤਿੱਬਤ, ਸ਼੍ਰੀਲੰਕਾ, ਜਿੱਥੇ ਵੀ ਮਹਾਰਾਜ ਗਏ, ਰਬਾਬ ਨਾਲ ਕੀਰਤਨ ਹਰ ਥਾਂ ਤੇ ਹੁੰਦਾ ਸੀ। ਕੀ ਕਹਿੰਦੇ ਹੁੰਦੇ ਮਹਾਰਾਜ? ਚੱਲ ਮਰਦਾਨਿਆਂ, ਰਬਾਬ ਦੀਆਂ ਤੰਦਾਂ ਛੇੜ, ਬਾਣੀ ਆਈ ਹੈ। ਜਿੱਥੇ ਵੀ ਮਹਾਰਾਜ ਗਏ, ਬਹੁਤ ਦੂਰ ਦੂਰ ਤੱਕ ਮਹਾਰਾਜ ਨੇ ਪੈਂਡਾ ਕੀਤਾ ਤੇ bhai mardana ਜੀ ਰਬਾਬ ਵਜਾਉਂਦੇ ਰਹੇ। ਬੜੇ ਬੜੇ ਲੋਕ ਮਿਲਦੇ, ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਬੜੇ ਲੋਕ ਮਿਲਦੇ ਰਹੇ, ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਪੈਂਡੇ ਨੂੰ ਤੈਅ ਕਰਦੇ ਕਰਦੇ ਅੱਗੇ ਅੱਗੇ ਤੁਰਦੇ ਰਹੇ। ਇਹ ਹੁੰਦੀ ਹੈ ਜੀ ਮਿੱਤਰਤਾ। ਗੱਲ ਮਿੱਤਰਤਾ ਤੋਂ ਸ਼ੁਰੂ ਕੀਤੀ ਸੀ ਆਪਾਂ ਨੇ, ਧਿਆਨ ਵਿੱਚ ਰੱਖਿਓ। ਇਹਨੂੰ ਕਹਿੰਦੇ ਆ ਪੱਕੀ ਦੋਸਤੀ, ਪੱਕੀ ਮਿੱਤਰਤਾ। ਦੋਵਾਂ ਦੀ ਜ਼ਿੰਦਗੀ ਵਿੱਚ ਇੱਕ ਪਾਸੇ ਧੰਨ guru nanak ਬਾਬਾ ਜੀ ਤੇ bhai mardana ਜੀ, ਦੋਵਾਂ ਦੇ ਜੀਵਨ ਵਿੱਚ ਇੰਚ ਫਰਕ ਵੀ ਨਹੀਂ ਆਇਆ, ਰੰਚਕ ਮਾਤਰ ਫਰਕ ਨਹੀਂ ਆਇਆ। ਜਿਵੇਂ ਕਹਿ ਦੇਣਾ ਸਤ ਬਚਨ ਮਹਾਰਾਜ, ਸਤ ਬਚਨ ਮਹਾਰਾਜ, ਆਇਆ ਕੋਈ ਫਰਕ ਜੀ? ਜਿਸ ਦਿਨ ਨਾ ਅਸੀਂ ਇਨਸਾਨੀਅਤ ਨੂੰ ਪਿਆਰ ਕਰਨ ਲੱਗ ਪਏ ਗੁਰਮੁਖੋ, ਸਾਡਾ ਭਲਾ ਹੋ ਜਾਊਗਾ। ਮੈਂ ਗੱਲ ਕਰਦਾ।